ਪੰਜਾਬ ਦੀ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਸਾਗਰ ਨਿਊਟਨ ਦੀ ਮੌਤ ਦੇ ਚੱਲਦਿਆਂ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਫਿਰੋਜ਼ਪੁਰ ਰੋਡ ਤੇ ਆਰਤੀ ਚੌਂਕ 'ਚ ਧਰਨਾ ਲਗਾ ਦਿੱਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਸਾਗਰ ਦੀ ਮੌਤ ਸਧਾਰਨ ਨਹੀਂ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਸਾਗਰ ਇੱਕ ਬਜ਼ੁਰਗ ਮਹਿਲਾ ਦੇ ਕਤਲ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਦੀ ਮੌਤ ਇਲਾਜ ਦੇ ਦੌਰਾਨ ਹੋ ਗਈ ਤੇ ਸਾਗਰ ਉੱਪਰ ਉੱਨੀ ਮਾਮਲੇ ਦਰਜ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰ ਰਹੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਪ੍ਰਦਰਸ਼ਨ ਖਤਮ ਕਰਵਾਇਆ ਗਿਆ। ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਧਾਰਨ ਮੌਤ ਨਹੀਂ ਹੋਈ ਹੈ।
ਓ ਯਾਰ, ਲੋਗੋ ਪਿੱਛੇ ਕਰ ਲਾ ਭਰਾਵਾ। ਉਹ ਭਾਜੀ, ਲੋਗੋ ਕਿਉਂ ਲਾਈ ਜਾਂਦਾ ਯਾਰ ਦਾ?
ਕਮਿਸ਼ਨਰ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਉੱਥੇ ਆ ਕੇ ਕੁੜੀ ਆ ਜਾਂਦੀ ਆ ਤਾਂ ਚੱਲੇ ਆ ਜੀ, ਵੀ ਸ਼ਮਸ਼ਾਨ ਘਾਟ ਕੁੜੀ ਭੇਜ ਰਿਹਾ ਜੀ ਘਰ ਵਾਲੀ।
ਪਰਚਾ ਵੀ ਆਊਗਾ।
ਤੇ ਜਿਹੜੇ ਜਿਹੜੇ ਮੁੰਡਿਆਂ ਨੇ ਇਹਨੂੰ ਕਿਹਾ ਵੀ ਚੂੜਾ ਮਾਰਤਾ, ਉਹ ਤੇ ਪਰਚੇ ਦੀ ਵੀ ਸਾਨੂੰ ਉਹ ਦਿੱਤੀ ਹੈ ਜੀ।
ਸਰ, ਸਾਨੂੰ ਇਸ ਚੀਜ਼ ਦਾ
ਆਪਾਂ ਪਹਿਲਾਂ ਆਪਣਾ ਕੰਮ ਕਰ ਲਈਏ।
ਹਾਂਜੀ, ਚਲੋ ਜੀ।
ਚਲੋ, ਇਹ ਤੂੰ ਵਿੱਚ ਹੀ ਬਹਿ ਜਾ।
ਉਹਦੇ ਪਰਿਵਾਰਕ ਮੈਂਬਰਾਂ ਨੂੰ ਕੋਈ ਗਲਤਫਹਿਮੀ ਸੀ, ਉਹਨਾਂ ਦੀਆਂ ਗੱਲਾਂ ਸੁਣ ਲਈਆਂ ਅਸੀਂ, ਉਹ ਦੂਰ ਕਰਤੀ ਹੈ। ਡੈੱਡ ਬੋਡੀ ਜਿਹੜੀ ਹੈਗੀ ਆ, ਉਹ ਸੰਸਕਾਰ ਕਰਨ ਵਾਸਤੇ ਉਹ ਲੈ ਗਏ ਨੇ। ਬਾਕੀ ਜਿਹੜੀ ਵੀ ਉਹਨਾਂ ਦੀ ਹੋਰ ਮਾੜੀ ਮੋਟੀ ਜਿਹੜੇ ਉਹਨਾਂ ਦੇ ਦੁੱਖ ਤਕਲੀਫ ਹੈ, ਉਹ ਅਸੀਂ ਸੁਣ ਲਿਆ। ਉਹਨਾਂ ਦੇ ਮੁਤਾਬਕ ਉਹਨਾਂ ਦੀ ਜਿਹੜੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਉਹ ਕਹਿੰਦੇ ਜੀ ਉਹਨੇ ਸਾਗਰ ਦੀ ਵਾਈਫ ਹੈ ਜਿਹੜੀ, ਉਹਨਾਂ ਨੂੰ ਲੈ ਕੇ ਆਂਦਾ
ਹਾਂ, ਉਹਨੂੰ ਉਹਦੇ ਉਹਦੇ ਵਾਸਤੇ, ਕਿਉਂਕਿ ਲਾਸਟ ਰਾਈਟਸ ਹੈਗੇ ਆ, ਉਹਦੇ ਸੰਸਕਾਰ ਹੋਣਾ, ਤਾਂ ਉਹਦੇ ਵਾਸਤੇ ਆਰਡਰ ਜਿਹੜੇ ਹੈਗੇ ਆ ਉਹ ਕਰਾ ਕੇ ਉਹ ਹੋ ਜਾਏਗਾ।
ਸਰ, ਸੰਸਕਾਰ ਅੱਜ ਹੋਊਗਾ?
ਅੱਜ ਹੀ ਹੋਊਗਾ ਜੀ, ਅੱਜ ਹੀ ਹੋਊਗਾ।
ਤੇ ਸਰ, ਇਨਫੋਰਮ ਕਰਤਾ ਜੇਲ੍ਹ ਦੇ ਵਿੱਚ?
ਹਾਂਜੀ ਹਾਂਜੀ, ਸਾਰਾ ਕੁਝ ਹੋ ਗਿਆ।
ਠੀਕ ਹੈ ਸਰ।